ਹਾਂਜੀ ਆਪਾਂ ਜੀ, ਕੀ ਕਹਿਣਾ ਜੀ ਮਸਲੇ ਦਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਮਸਲਾ ਇਹ ਹੈ ਕਿ ਦਮਦਮੀ ਟਕਸਾਲ ਦਾ ਮੁਖੀ ਆਲ ਓਵਰ ਦੁਨੀਆ 'ਚ ਵਿਚਰਦੇ ਨੇ। ਸੰਤ ਜਰਨੈਲ ਸਿੰਘ ਦੇ ਸਮੇਂ ਤੋਂ ਉਹ ਸੰਗਤ, ਬੰਬੇ ਦੀ ਸੰਗਤ ਉਹ ਜੁੜੀ ਹੋਈ ਹੈ ਦਮਦਮੀ ਟਕਸਾਲ ਦੇ ਨਾਲ। ਹੁਣ ਉਹਨਾਂ ਦੇ ਉੱਥੋਂ ਦੇ ਨਿੱਜੀ ਮਸਲੇ ਨੇ, ਬਰਾਬਰ ਹੈਗੀ ਹੈ ਜੀ ਕਾਂਗਰਸ ਪਾਰਟੀ। ਹੁਣ ਕਾਂਗਰਸ ਨਾਲ ਅਸੀਂ ਕਿਵੇਂ ਮਤਲਬ ਸੁਪਨੇ 'ਚ ਵੀ ਸੋਚ ਨਹੀਂ ਸਕਦੇ ਸਮਝੌਤਾ ਕਰਨਾ ਜਾਂ ਗੱਲ ਕਰਨੀ, ਸਾਨੂੰ ਮਰਨਾ ਮਨਜ਼ੂਰ। ਹੁਣ ਬੀਜੇਪੀ ਆਪਣੇ ਧਰਮ 'ਚ ਪੱਕੇ ਲੋਕ ਨੇ, ਜੇ ਉਹ ਦੂਜੇ ਧਰਮਾਂ ਦੇ ਪੱਕੇ ਲੋਕਾਂ ਨੂੰ ਅਪਰੋਚ ਕਰਦੇ ਨੇ ਤਾਂ ਕਿਸੇ ਨੂੰ ਪ੍ਰੋਬਲਮ ਕੀ ਹੈ? ਉੱਥੋਂ ਦੇ ਲੋਕਾਂ ਦੇ, ਸੰਗਤ ਦੇ ਜਿਹੜੇ ਮਸਲੇ ਸੀ, ਉਹ ਇੱਕ ਸਿੰਘ ਨੂੰ ਮਾਈਨੋਰਟੀ ਕਮਿਸ਼ਨ ਦਾ ਹਿੱਸਾ ਕਰ ਬਣਾ ਲਿਆ ਉਹਨਾਂ ਨੇ, ਇੱਕ ਪਰਿਵਾਰ ਨੂੰ ਐਮ ਐਲ ਏ ਦੀ ਟਿਕਟ ਦੇ ਦਿੱਤੀ ਜੀ, ਪੰਜਾਬੀ ਸਾਹਿਤ ਅਕੈਡਮੀ ਦਾ ਗਠਨ ਕਰ ਦਿੱਤਾ, ਜਿਹੜੇ ਸਿਕਲੀਗਰ ਵਣਜਾਰੇ ਸਿੱਖ ਨੇ ਉਹਨਾਂ ਨੂੰ ਘਰ ਦੇਣ ਦਾ ਐਲਾਨ ਕਰ ਦਿੱਤਾ, ਕੁਛ ਨੂੰ ਦੇ ਦਿੱਤੇ ਗਏ। ਅਤੇ ਸਭ ਤੋਂ ਵੱਡਾ ਮਸਲਾ ਤਖਤ ਸ੍ਰੀ ਹਜ਼ੂਰ ਸਾਹਿਬ ਦਾ, ਉਹ ਮਸਲਾ ਹੱਲ ਕਰਤਾ। ਉਹਨਾਂ ਨੇ ਕਹਿ ਦਿੱਤਾ ਕਿ ਪੰਥ ਆਪ ਚਲਾਵੇ, ਅਸੀਂ ਦਖਲਅੰਦਾਜ਼ੀ ਨਹੀਂ ਕਰਾਂਗੇ, ਜਿਹੜਾ ਕੋਈ ਪ੍ਰਬੰਧਕ ਵਗੈਰਾ ਲੱਗਦਾ ਉਹ ਨਹੀਂ ਲੱਗੂਗਾ। ਫਿਰ ਜਿਹੜੇ ਕੌਮੀ ਮਸਲੇ ਵੱਡੇ ਪੰਜਾਬ ਦਾ, ਭਾਵੇਂ ਬੰਦੀ ਸਿੰਘਾਂ ਦਾ ਮਸਲਾ ਹੈ, ਗੁਰਦੁਆਰਾ ਡਾਂਗਮਾਰ ਸਾਹਿਬ ਦਾ ਮਸਲਾ ਹੈ, ਜਾਂ ਮੰਗੂ ਮੱਠ ਗੁਰਦੁਆਰਾ ਸਾਹਿਬ ਦਾ ਮਸਲਾ ਹੈ, ਜਾਂ ਹੋਰ ਕਈ ਮਸਲੇ, ਇਹ ਮਸਲਿਆਂ ਦੇ ਉੱਤੇ ਚਰਚਾ ਵੀ ਕੀਤੀ ਉਹਨਾਂ ਨੇ, ਗੱਲ ਵੀ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਅਸੀਂ ਸੰਪਰਦਾਵਾਂ ਦੇ ਮੁਖੀਆਂ ਦੇ ਜਾਂ ਦਮਦਮੀ ਟਕਸਾਲ ਦੇ ਮੁਖੀ ਦੇ ਥਰੂ ਮਸਲਾ ਹੱਲ ਕਰਨਾ ਚਾਹੁੰਦੇ ਹਾਂ। ਜੇ ਹੁਣ ਕੋਈ ਸਿੱਖਾਂ ਦਾ ਮਸਲਾ ਹੱਲ ਹੋ ਰਿਹਾ ਤਾਂ ਕਿਸੇ ਨੂੰ ਹਰਜ ਕੀ ਹੈ ਜੀ? ਮਤਲਬ ਇਹ ਥੋੜ੍ਹੀ ਹੈ ਕਿ ਜੇ ਤੁਹਾਡੀ ਆਪਦੀ ਗੱਲ ਉਹਨਾਂ ਨਾਲ ਹੈਗੀ ਆ ਤਾਂ ਸਾਰਾ ਕੁਛ ਪੰਥਕ ਹੈ, ਐਵਰੀਥਿੰਗ is ਮਤਲਬ ਵਾਸ਼ਡ, ਜੇ ਤੁਸੀਂ ਤੁਹਾਡੀ ਗੱਲਬਾਤ ਨਹੀਂ ਹੈ ਤਾਂ ਸਾਰਾ ਕੁਛ ਨਜਾਇਜ਼ ਹੋ ਗਿਆ। ਇੰਨਾ ਮਤਲਬ ਕਿਸੇ ਨੂੰ ਸਿੱਖ ਨੌਨ ਸਿੱਖ ਸਮਝਣ ਵਾਲੀ ਗੱਲ, ਜਿਹੜੀ ਬਚਕਾਨੀ ਹਰਕਤਾਂ ਸਾਡੇ ਵਿੱਚ ਬੈਠੇ ਲੋਕ ਕਰ ਰਹੇ ਨੇ, ਉਹ ਉਹੀ ਨੇ ਜਿਨ੍ਹਾਂ ਦਾ ਪਿਛੋਕੜ ਕਾਮਰੇਡ ਆ ਜਾਂ ਜਿਨ੍ਹਾਂ ਦੀ ਸੋਚ ਕਾਮਰੇਡ ਹੈ, ਸੋਚ ਦੇ ਵਿੱਚ ਅਧਰਮ ਵੜ ਚੁੱਕਿਆ ਉਹਨਾਂ ਦੇ। ਲੜਾਈ ਧਰਮ ਤੇ ਅਧਰਮ ਦੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਦਾ ਬੇਸਿਕਲੀ ਇਹ ਲੋਕ ਨੁਕਸਾਨ ਕਰ ਰਹੇ ਨੇ। ਉਹਨਾਂ ਨੇ ਨਹੀਂ ਕੋਈ ਜਵਾਬ ਦਿੱਤਾ, ਗਲਤ ਬੋਲਿਆ, ਉਹਨਾਂ ਨੂੰ ਪਤਾ ਨਹੀਂ ਕਿ ਬਾਹਰ ਸਿੱਖ ਵਸ ਰਹੇ ਨੇ, ਹਰੇਕ ਦੁਨੀਆ ਦੇ ਹਰੇਕ ਕੋਨੇ 'ਚ ਬੈਠੇ ਸਿੱਖਾਂ ਦੇ ਆਪਦੇ ਮਸਲੇ ਨੇ। ਟਕਸਾਲ ਦਾ ਮੁਖੀ ਜਾਂ ਤਾਂ ਉਹਨਾਂ ਨੇ ਆਪਣੇ ਪੁੱਤ ਭਤੀਜੇ ਮੂਹਰੇ ਕਰਨੇ ਹੋਣ ਤਾਂ ਵੀ ਹੈ, ਉਹਨਾਂ ਨੇ ਤਾਂ ਮਤਲਬ ਵਿਹੰਗਮ ਜੀਵਨ ਹੈ ਜੀ। ਵਿਹੰਗਮ ਮੀਨਸ ਕਿ ਆਪਦਾ ਵਿਆਹ ਨਹੀਂ ਕਰਾਇਆ, ਮਤਲਬ ਟਕਸਾਲ ਦੇ ਮੁਖੀ ਹੈਗੇ, ਉਹ ਤੋਂ ਕਦੇ ਭਤੀਜੇ ਭਾਈ ਵੀ ਨਹੀਂ ਉਹਨਾਂ ਦੇ ਕਦੇ ਟਕਸਾਲ ਦੇ ਵਿੱਚ ਆਏ। ਉਹਨਾਂ ਨੇ ਤਾਂ ਕੌਮ ਲਈ ਕਰਨਾ, ਜੇ ਕੌਮ ਲਈ ਕਰ ਰਹੇ ਨੇ ਕਿਸੇ ਨੂੰ ਹਰਜ ਕੀ ਆ? ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਇਸ ਮਸਲੇ ਦੇ ਵਿੱਚ ਗਲਤ ਜਿਹੜੀਆਂ ਟਿੱਪਣੀਆਂ ਜਾਂ ਹੋਰ ਇਹ ਨਹੀਂ ਕਰਨੀਆਂ ਚਾਹੀਦੀਆਂ, ਸਗੋਂ ਇਸ ਗੱਲ ਦੀ ਪ੍ਰਸ਼ੰਸਾ ਕਰਨੀ ਚਾਹੀਦੀ ਆ। ਹਾਂ, ਪੰਜਾਬ ਦੇ ਵਿੱਚ ਅਕਾਲੀ ਦਲ ਆ, ਅਸੀਂ ਅਕਾਲੀ ਦਲ ਦੇ ਨਾਲ ਇੰਨੇ ਸਮੇਂ ਤੋਂ ਸੰਤ ਸਮਾਜ ਨਾਲ ਖੜ੍ਹਾ, ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਅਸੀਂ ਇਕੱਠੇ ਲੜੀਆਂ, ਹੁਣ ਤੱਕ ਸਾਰਾ ਕੁਛ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਬਾਬਾ ਹਰਨਾਮ ਸਿੰਘ ਜੀ ਤੋਂ ਇੱਕ ਇੰਚ ਵੀ ਬਾਹਰ ਨਹੀਂ ਨੇ, ਨਾ ਮਜੀਠੀਆ ਪਰਿਵਾਰ। ਇਹ ਜਿਹੜੇ ਵਿਚਲੇ ਲੋਕ ਨੇ ਇਹਨਾਂ ਬਾਰੇ ਕੁਛ ਕਹਿ ਨਹੀਂ ਸਕਦੇ।